ਇੱਕ ਬੇਹੱਦ ਗੰਭੀਰ ਮਸਲਾ ਸਾਹਮਣੇ ਆਇਆ। ਪੁਲਿਸ ਦੀ ਜਾਂਚ ਦੇ ਵਿੱਚ ਇਹ ਖੁਲਾਸੇ ਹੋਏ ਨੇ। ਦੋ ਔਰਤਾਂ ਨੂੰ ਦਰਅਸਲ ਕਾਬੂ ਕੀਤਾ ਗਿਆ ਸੀ ਸ਼ੱਕ ਦੇ ਆਧਾਰ ਤੇ, ਜਿਨ੍ਹਾਂ ਦੇ ਕੋਲੋਂ 2.5 ਮਹੀਨੇ ਦਾ ਬੱਚਾ ਸੀ ਔਰ ਉਸ ਬੱਚੇ ਦੀ ਜਿਹੜੀ ਬੱਚੇ ਨੂੰ ਲਿਆਂਦਾ ਕਿੱਥੋਂ ਗਿਆ, ਸਵਾਲ ਸਭ ਤੋਂ ਵੱਡਾ ਇਹ ਪੈਦਾ ਹੋਇਆ ਕਿ ਉਹ ਬੱਚਾ ਕਿਸ ਦਾ ਹੈ। ਜਦੋਂ ਇਹ ਸਵਾਲ ਹੋਇਆ ਤਾਂ ਉਦੋਂ ਪਤਾ ਲੱਗਿਆ ਕਿ ਉਹ 2.5 ਮਹੀਨੇ ਦਾ ਬੱਚਾ 2.5 ਲੱਖ ਰੁਪਏ ਦੇ ਵਿੱਚ ਜਲੰਧਰ ਤੋਂ ਕਿਸੇ ਔਰਤ ਤੋਂ ਖਰੀਦਿਆ ਗਿਆ ਸੀ। ਜਿਹੜੀ ਔਰਤ ਦਾ ਨਾਮ ਲਿਆ ਗਿਆ ਉਸ ਨੂੰ ਵੀ ਨਾਮਜ਼ਦ ਕਰ ਲਿਆ ਗਿਆ ਔਰ ਜਿਹੜੀਆਂ ਦੋ ਬੀਬੀਆਂ ਨੂੰ ਕਾਬੂ ਕੀਤਾ ਗਿਆ ਸੀ ਉਹਨਾਂ ਨੇ ਆਪਣੇ ਮੂੰਹੋਂ ਮੁੱਢਲੀ ਜਾਂਚ ਦੇ ਵਿੱਚ ਕੀ ਕੁਝ ਦੱਸਿਆ। ਹਾਲਾਂਕਿ ਜਾਂਚ ਹਾਲੇ ਵੀ ਜਾਰੀ ਹੈ, ਹੋਰ ਵੀ ਬਹੁਤ ਕੁਝ ਸਾਹਮਣੇ ਨਿਕਲ ਕੇ ਆ ਸਕਦਾ ਹੈ ਕਿ ਸਿਰਫ ਕੇਵਲ ਤੇ ਕੇਵਲ ਇੱਕੋ ਇਹ ਬੱਚਾ ਸੀ ਜਾਂ ਹੋਰ ਵੀ ਕਈ ਬੱਚੇ ਇਸ ਤਰੀਕੇ ਦੇ ਨਾਲ ਕਿਸੇ ਥਾਂ ਤੋਂ ਖਰੀਦ ਕੇ ਫਿਰ ਅੱਗੇ ਲੈ ਜਾਂਦੇ ਨੇ ਤੇ ਫਿਰ ਉਹ ਬੱਚੇ ਜਾਂਦੇ ਕਿੱਥੇ ਨੇ, ਕੀ ਕਿਤੇ ਅੱਗੇ ਵੀ ਉਹਨਾਂ ਦੀ ਇਸੇ ਖਰੀਦੋ ਫਰੋਖਤ ਜਾਂ ਵੇਚਿਆ ਜਾਂਦਾ ਬੱਚਿਆਂ ਨੂੰ, ਜਾਂ ਫਿਰ ਸਿਰਫ ਇੱਕ ਕੇਵਲ ਇੱਕੋ ਬੱਚੇ ਦਾ ਮਸਲਾ ਹੈ। ਇਸ ਦੇ ਬਾਰੇ ਖੁਲਾਸੇ ਆਉਣ ਵਾਲੇ ਸਮੇਂ 'ਚ ਹੋ ਸਕਦੇ ਆ, ਪਰ ਜਿਹੜੀ ਜਾਣਕਾਰੀ ਹੁਣ ਤੱਕ ਸਾਹਮਣੇ ਨਿਕਲ ਕੇ ਆਈ ਹੈ ਜਾਂਚ ਦੇ ਵਿੱਚ, ਉਸ ਸੰਬੰਧੀ ਤੁਹਾਡੇ ਨਾਲ ਕੁਝ ਗੱਲਾਂ ਅਹਿਮ ਨੇ ਜਿਹੜੀਆਂ ਸਾਰੇ ਪਰਿਵਾਰਾਂ ਨਾਲ ਜੁੜੀਆਂ ਨੇ, ਕਿਉਂਕਿ ਜਿਹੜੇ ਛੋਟੇ ਬੱਚੇ ਨੇ ਕਿਵੇਂ ਪਹਿਲਾਂ ਅਗਵਾ ਹੋ ਜਾਂਦੇ ਨੇ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਕਿਵੇਂ ਕਿੱਥੋਂ ਖਰੀਦਿਆ ਤੇ ਕਿੱਥੇ ਵੇਚਿਆ ਜਾਂਦਾ ਹੈ, ਇਹ ਸਿਲਸਿਲਾ ਚੱਲਦਾ ਰਹਿੰਦਾ। ਤਾਂ ਇਸ ਤਰ੍ਹਾਂ ਦੇ ਜਿਹੜੇ ਗੈਰ ਕਾਨੂੰਨੀ ਧੰਦੇ ਦੇ ਵਿੱਚ ਸ਼ਾਮਲ ਹੁੰਦੇ ਨੇ ਲੋਕ, ਉਹ ਜਦੋਂ ਜਿਸ ਦਿਨ ਪੁਲਿਸ ਦੇ ਅੜਿੱਕੇ ਚੜ੍ਹਦੇ ਨੇ ਫਿਰ ਕਾਫੀ ਖੁਲਾਸੇ ਹੁੰਦੇ ਨੇ। ਦਰਅਸਲ ਬਲੌਂਗੀ ਪੁਲਿਸ ਨੇ ਮਾਮਲੇ ਦੇ ਵਿੱਚ gurwinder kaur ਨੂੰ ਵੀ ਨਾਮਜ਼ਦ ਕੀਤਾ ਹੈ, ਪਰ gurwinder kaur ਕੌਣ ਹੈ? ਇਹ ਜਲੰਧਰ ਦੀ ਰਹਿਣ ਵਾਲੀ ਔਰਤ ਦੱਸੀ ਜਾਂਦੀ ਹੈ ਜਿੱਥੋਂ ਬੱਚਾ ਖਰੀਦਿਆ ਗਿਆ ਸੀ। ਫਿਰ ਜਦੋਂ ਸਵਾਲ ਇਹ ਸਾਹਮਣੇ ਨਿਕਲ ਕੇ ਆਇਆ ਕਿ ਅਸਲ ਦੇ ਵਿੱਚ ਇਹ ਬੱਚਾ ਕਿਸ ਦੀ ਕੁੱਖੋਂ ਪੈਦਾ ਹੋਇਆ, ਇਹ ਕਿਸ ਦਾ ਬੱਚਾ ਹੈ, ਇਸ ਸਵਾਲ ਦਾ ਹਾਲੇ ਤੱਕ ਵੀ ਜਵਾਬ ਨਹੀਂ ਮਿਲ ਸਕਿਆ ਜਦ ਤੱਕ ਅਸੀਂ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ। ਇਸ ਤੋਂ ਪਹਿਲਾਂ 2.5 ਮਹੀਨੇ ਦੇ ਬੱਚੇ ਦੇ ਨਾਲ ਗ੍ਰਿਫਤਾਰ ਦੋ ਮਹਿਲਾਵਾਂ ਨੇ, ਜਿਹੜੀਆਂ ਔਰਤਾਂ ਨੇ, ਉਸ ਮਾਮਲੇ ਦੇ ਵਿੱਚ ਖੁਲਾਸਾ ਹੋਇਆ। ਜਾਂਚ ਵਿੱਚ ਇਹ ਪਤਾ ਲੱਗਦਾ ਹੈ ਕਿ ਇਹਨਾਂ ਬੀਬੀਆਂ ਨੇ 2.5 ਮਹੀਨੇ ਦਾ ਬੱਚਾ ਜਲੰਧਰ ਦੀ ਰਹਿਣ ਵਾਲੀ gurwinder kaur ਤੋਂ 2.5 ਲੱਖ ਰੁਪਏ ਦੇ ਵਿੱਚ ਖਰੀਦਿਆ ਸੀ। ਬਲੌਂਗੀ ਪੁਲਿਸ ਨੇ ਮਾਮਲੇ ਦੇ ਵਿੱਚ gurwinder kaur, ਜਿਹੜੀ ਔਰਤ ਦਾ ਨਾਮ ਲਿਆ ਗਿਆ ਇਹਨਾਂ ਔਰਤਾਂ ਵੱਲੋਂ, ਉਸ ਨੂੰ ਵੀ ਨਾਮਜ਼ਦ ਕਰ ਲਿਆ ਗਿਆ। ਜਾਂਚ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਸ ਰੈਕਟ ਦੇ ਤਾਰ ਜਿਹੜੇ ਨੇ ਹਰਿਆਣਾ ਦੇ ਯਮੁਨਾ ਨਗਰ ਨਾਲ ਵੀ ਜੁੜਦੇ ਦਿਖਾਈ ਦੇ ਰਹੇ ਨੇ। ਇਹਨਾਂ ਬੀਬੀਆਂ ਨੂੰ ਦੀ ਇੱਕ ਸਾਥੀ ਜਿਹੜੀ ਹਰਿਆਣੇ ਦੀ ਹੈ, ਜੋ ਕਿ ਬੱਚਿਆਂ ਨੂੰ ਅੱਗੇ ਵੇਚਣ ਦੇ ਲਈ ਇਹਨਾਂ ਨੂੰ ਗਾਹਕਾਂ ਨੂੰ ਲੱਭਣ ਦਾ ਕੰਮ ਕਰਦੀ ਸੀ। ਜਲੰਧਰ ਦੇ ਵਿੱਚ gurwinder kaur ਦੀ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਯਮੁਨਾ ਨਗਰ ਦੇ ਵਿੱਚ ਵੀ ਰੁਖ ਕਰ ਸਕਦੀ ਹੈ। ਉੱਥੇ ਵੀ ਜਾਂਚ ਪੜਤਾਲ ਹੋ ਸਕਦੀ ਹੈ ਕਿ ਇਹ ਬੱਚੇ ਕਿੱਥੋਂ ਖਰੀਦੇ ਜਾਂਦੇ ਨੇ ਤੇ ਕਿੱਥੇ ਲੈ ਕੇ ਜਾਏ ਜਾਂਦੇ ਨੇ। ਔਰ ਯਮੁਨਾ ਨਗਰ ਦੇ ਵਿੱਚ ਵੀ ਜੇਕਰ ਇਸ ਤਰ੍ਹਾਂ ਦੀਆਂ ਕੋਈ ਬੀਬੀਆਂ, ਔਰਤਾਂ ਜਾਂ ਕੋਈ ਹੋਰ ਬੰਦੇ ਵੀ ਮਿਲੇ ਹੋਣਗੇ, ਉਹਨਾਂ ਨੂੰ ਵੀ ਜੇਕਰ ਗ੍ਰਿਫਤਾਰੀ ਉਹਨਾਂ ਦੀ ਹੁੰਦੀ ਹੈ, ਫਿਰ ਹੋਰ ਅਗਲੀਆਂ ਤਾਰਾਂ ਕਿੱਥੇ-ਕਿੱਥੇ ਤੱਕ ਜੁੜੀਆਂ ਨੇ, ਇਸ ਦਾ ਪਰਦਾਫਾਸ਼ ਹੋਣ ਦੀ ਵੀ ਸੰਭਾਵਨਾ ਹੈ। ਹਾਲਾਂਕਿ ਪੁਲਿਸ ਇਸ ਗੱਲ ਦਾ ਵੀ ਪਤਾ ਕਰ ਚੁੱਕੀ ਹੈ ਕਿ ਜਿਹੜੀਆਂ ਮੁਲਜ਼ਮ ਮਹਿਲਾਵਾਂ ਨੇ ਜਾਂ ਔਰਤਾਂ ਨੇ ਜਿਹੜੀਆਂ, ਉਹਨਾਂ ਬੱਚਿਆਂ ਨੂੰ, ਉਹ ਬੱਚੇ ਨੂੰ ਇੱਕ ਜਲੰਧਰ ਤੋਂ 2.5 ਲੱਖ ਰੁਪਏ ਦੇ ਵਿੱਚ ਖਰੀਦ ਕੇ ਲਿਆਈਆਂ ਸੀ, ਪਰ ਇਹ ਬੱਚਾ ਅਸਲ ਦੇ ਵਿੱਚ ਹੈ ਕਿਸ ਦਾ, ਅਜੇ ਤੱਕ ਇਸ ਦਾ ਪਤਾ ਨਹੀਂ ਲੱਗਿਆ। ਫੜੀ ਗਈਆਂ ਜਿਹੜੀਆਂ ਔਰਤਾਂ ਨੇ, ਬੀਬੀਆਂ ਨੇ, ਉਹ ਪਹਿਲਾਂ ਇਹ ਕਹਿ ਰਹੀਆਂ ਸੀ ਕਿ ਇਹ ਬੱਚਾ ਜਲੰਧਰ ਦੀ gurwinder kaur ਦਾ ਹੈ, ਪਰ ਪੁਲਿਸ ਨੂੰ ਸ਼ੱਕ ਹੈ ਕਿ ਬੱਚਾ gurwinder kaur ਨੇ ਵੀ ਕਿਸੇ ਤੋਂ ਅੱਗੇ ਖਰੀਦਿਆ ਪਹਿਲਾਂ, ਫਿਰ ਇਹਨਾਂ ਔਰਤਾਂ ਨੂੰ ਅੱਗੇ ਵੇਚ ਦਿੱਤਾ 2.5 ਲੱਖ ਰੁਪਏ 'ਚ। ਇਸ ਗੱਲ ਦਾ ਖੁਲਾਸਾ ਹਾਲੇ ਤੱਕ ਨਹੀਂ ਹੋ ਪਾਇਆ, ਪਰ ਜਦੋਂ ਤੱਕ gurwinder kaur ਨੇ ਪੁਲਿਸ ਦੇ ਗ੍ਰਿਫਤਾਰੀ ਕਰ ਲਈ ਹੈ, ਹੁਣ ਉਸ ਤੋਂ ਵੀ ਪੁੱਛਗਿੱਛ ਹੋ ਰਹੀ ਹੈ। ਪਹਿਲਾਂ ਫੜੀਆਂ ਗਈਆਂ ਬੀਬੀਆਂ ਨੇ ਜਿਹੜੀਆਂ, ਉਹਨਾਂ ਤੋਂ ਵੀ ਪੁੱਛਗਿੱਛ ਹੋ ਰਹੀ ਹੈ। ਸੁਰਿੰਦਰ ਕੌਰ ਤੇ ਦਰਸ਼ਨਾ ਦੇਵੀ ਇੱਕ 2.5 ਮਹੀਨੇ ਦੇ ਬੱਚੇ ਨੂੰ ਨਾਲ ਲੈ ਕੇ ਆਈਆਂ ਸੀ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਾਂਚ ਵਿੱਚ ਇਹ ਵੀ ਪਤਾ ਲੱਗਿਆ ਕਿ ਇਹ ਜਿਹੜੀਆਂ ਬੀਬੀਆਂ ਨੇ ਬੱਚਿਆਂ ਨੂੰ ਅੱਗੇ ਭੀਖ ਮੰਗਣ ਦੇ ਲਈ, ਵੇਚਣ ਦੇ ਲਈ ਕੰਮ ਕਰਦੀਆਂ ਨੇ, ਕਿ ਕਿਵੇਂ ਮੰਗਤੇ ਬਣਾ ਦਿੱਤੇ ਜਾਂਦੇ ਨੇ ਬੱਚਿਆਂ ਨੂੰ, ਫਿਰ ਉਹਨਾਂ ਦੇ ਸਿਰ ਦੇ ਉੱਤੇ ਜਿਹੜੀ ਇਕੱਠੀ ਹੁੰਦੇ ਪੈਸੇ ਹੁੰਦੇ ਨੇ, ਉਹ ਕਮਾਈ ਜਿਹੜੀ ਛਕੀ ਜਾਂਦੀ ਹੈ ਇਹਨਾਂ ਵੱਲੋਂ। ਪੁਲਿਸ ਨੇ ਦੋਨਾਂ ਬੀਬੀਆਂ ਨੂੰ ਗ੍ਰਿਫਤਾਰ ਕਰਕੇ 3 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਸੀ। ਰਿਮਾਂਡ ਦੇ ਦੌਰਾਨ ਇਹਨਾਂ ਔਰਤਾਂ ਤੋਂ ਪੁੱਛਗਿੱਛ ਹੋ ਰਹੀ ਹੈ। ਸੁਰਿੰਦਰ ਕੌਰ ਤੇ ਦਰਸ਼ਨਾ ਦੇਵੀ, ਇਹਨਾਂ ਨੂੰ ਪਹਿਲਾਂ ਅਰੈਸਟ ਕੀਤਾ ਜਾਂਦਾ ਹੈ। 2.5 ਮਹੀਨੇ ਦਾ ਬੱਚਾ ਸੀ ਨਾਲ, ਪਤਾ ਲੱਗਦਾ ਕਿ ਉਹ ਬੱਚਾ ਉਹਨਾਂ ਨੇ ਨਾਮ ਲਿਆ ਕਿ ਉਹ ਤਾਂ gurwinder kaur Jalandhar ਦੀ ਰਹਿਣ ਵਾਲੀ ਹੈ, ਉਸ ਤੋਂ ਖਰੀਦਿਆ। ਹੁਣ gurwinder kaur ਦਾ ਹੀ ਉਹ ਬੱਚਾ ਹੈ ਜਾਂ ਉਸਨੇ ਵੀ ਅੱਗੋਂ ਕਿਸੇ ਤੋਂ ਖਰੀਦਿਆ ਸੀ, ਤੇ ਬੱਚਾ ਹੈ ਕਿਸ ਦਾ? ਇਹ ਸਾਰੀਆਂ ਗੱਲਾਂ ਨੂੰ ਲੈ ਕੇ ਹਾਲੇ ਪੁਲਿਸ ਪੜਤਾਲ ਕਰਨ ਦੇ ਵਿੱਚ ਲੱਗੀ ਹੋਈ ਹੈ। ਪਰ ਦੇਖਦੇ ਆ ਕਿ ਪੰਜਾਬ ਦੇ ਵਿੱਚ ਵੀ ਜੇਕਰ ਇਸ ਤਰ੍ਹਾਂ ਦੇ ਧੰਦੇ ਚੱਲ ਰਹੇ ਨੇ ਬੱਚਿਆਂ ਦੇ ਖਰੀਦਣ ਦੇ, ਵੇਚਣ ਦੇ, ਫਿਰ ਉਹਨਾਂ ਨੂੰ ਅੱਗੇ ਮੰਗਤੇ ਬਣਾ ਕੇ ਛੱਡ ਦੇਣਾ, ਇਸ ਤਰ੍ਹਾਂ ਦੀਆਂ ਕਈ ਰਿਪੋਰਟਾਂ ਪਹਿਲਾਂ ਵੀ ਜਿਹੜੀਆਂ ਨੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਪਰ ਇਸ ਮਾਮਲੇ ਦੀ ਜੜ੍ਹ ਕੀ ਹੈ, ਸੱਚਾਈ ਕੀ ਹੈ, ਕੌਣ-ਕੌਣ ਮਿਲਿਆ ਹੋਇਆ ਹੈ, ਇਸ ਦੇ ਤਾਰ ਹੋਰ ਕਿੱਥੇ-ਕਿੱਥੇ ਜੁੜਦੇ ਨੇ, ਇਸ ਦੇ ਖੁਲਾਸੇ ਹੋਣੇ ਹਾਲੇ ਬਾਕੀ ਨੇ। ਫਿਲਹਾਲ ਇਹ ਜਾਣਕਾਰੀ ਜਿਹੜੀ ਸਾਂਝੀ ਹੋਈ ਹੈ, ਉਸ ਦੇ ਬਾਰੇ ਅਸੀਂ ਵੀ ਤੁਹਾਡੇ ਨਾਲ ਇਹ ਸਾਰੀ ਤਮਾਮ ਜਾਣਕਾਰੀ ਸਾਂਝੀ ਕਰ ਦਿੱਤੀ ਹੈ। ਪਰ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।